ਹਨੇਕ ਕੁਰਾਨ ਕੁਰਾਨ ਅਨੇਕ ਕਹੈ ਮਤੁ ਏਕ ਨਾਮੈ ਓ। ਸ੍ਰੀ ਅਸਪਾਦ ਕਿਰਪਾ ਕਰੀ ਕਰ। ਮੈਂ ਨਾ ਕਹੈ ਓ ਸਬਤੋ ਹਿ ਕਥਾਂ ਕਿਓ। ਸਗਲ ਦੁਆਰ ਕਾਉ ਛਾੜਿ ਗੈ। ਕਹੈ ਓ।

ਬਾਜੀ ਦਾ ਨਜ਼ਾਰਾ ਦੇਖਣ ਇੱਥੇ ਪੁੱਜਿਆ ਸੰਤਾ ਵੱਲੋਂ ਆਪਣੇ ਮੋਬਾਈਲ ਫੋਨਾਂ ਦੇ ਵਿੱਚ ਨੇਪਲ ਜਿਹੜੇ ਆ ਕੈਦ ਕਿਤੇ ਨਾ ਰਿਹਾ ਉਹ ਵੀਡੀਓ ਬਣਾਈ ਜਾ ਰਹੀ ਹੈ ਇਹ ਅੰਤਿਮ ਪੱਲ ਹੈ ਤੇ ਇਹ ਪਾਸ਼ਾਹੀ ਗੁਲਾਬ ਕੇਵਲੀ ਦੇ ਵਿਕੁਰਪੁਰਾ ਪੋਕੇ ਜੂ ਇੱਥੇ ਆਤਸ਼ਬਾਦੀ ਕੀਤੀ ਜਾ ਰਹੀ ਹੈ ਮੇਰਾ ਨਾਮ ਸਰਦਾਰ ਰਸ਼ਦੀਪ ਸਿੰਘ ਹੈ ਔਰ ਮੈਂ ਅਬੋਰ ਤੋਂ ਸਪੈਸ਼ਲ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਸਮਰਪਿਤ ਜਿਹੜਾ ਆ ਉਹ ਇਥੋਂ ਦਾ ਦ੍ਰਿਸ਼ ਵੇਖਣ ਆਇਆ ਮੈਂ ਲਾਈਫ ਦੇ ਵਿੱਚ ਪਹਿਲੀ ਵਾਰ ਜਿਹੜੀ ਉਹ ਆਤਸ਼ਬਾਜੀ ਲਾਈਵ ਅੱਖਾਂ ਨਾਲ ਦੇਖੀ ਆ ਬਹੁਤ ਆਨੰਦ ਤੇ ਸਕੂਨ ਦੇਣ ਵਾਲਾ ਜਿਹੜਾ ਵਾਤਾਵਰਣ ਆ ਉਹ ਇਥੋਂ ਦਾ ਸਿਰਜਿਆ ਹੋਇਆ ਬਹੁਤ ਹੀ ਮਾਨ ਉਸ ਕੋਣ ਮਿਲਿਆ ਆ ਔਰ ਇਸੇ ਤਰ੍ਹਾਂ ਹੀ ਸੰਸਾਰ ਪਰ ਦੇ ਵਿੱਚ ਗੁਰਨਾਣਕ ਦੇਵ ਜੀ ਦਾ ਜਿਹੜਾ ਗੁਰਪੁਰਬ ਮਨਾਇਆ ਜਾ ਰਿਹਾ ਔਰ ਸੰਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ ਸੰਸਾਰ ਦੇ ਵਿੱਚ ਜਿੱਥੇ ਵੀ ਗੁਰਨਾਣਕ ਦੇਵ ਜੀ ਦੇ ਨਾਮ ਦਾ ਨਾਮ ਲੈਵਾ ਜਿਹੜੀ ਸੰਗਤ ਬੈਠੀ ਆ ਸਾਰਿਆਂ ਨੂੰ ਗੁਰਨਾਣਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ ਇਹ ਜਿਹੜਾ ਹੋਈ ਆ ਪਹਿਲੀ ਮਹਾਤਮਾ ਜੀ ਦਾ ਗੁਰਪੁਰਬ ਸੀ ਸ਼ਰੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਔਰ ਮੈਨੇਜਰ ਜੀ ਦਰਬਾਰ ਸਾਹਿਬ ਭਗਵੰਤ ਸਿੰਘ ਧਕੇੜਾ ਜੀ ਵੱਲੋਂ ਪਹਿਲਾਂ ਸਮੂੱਚੀਆਂ ਸਿੱਖ ਸੰਤਾਨ ਨੂੰ ਗੁਰਪੁਰਬ ਦੀਆਂ ਗੁਰਨਾਣ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਸ਼ਰਮਿਕ ਕਮੇਟੀ ਔਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਸਵੇਰੇ ਸ਼੍ਰੀ ਮਨਜੀਤ ਸਾਹਿਬ ਦੀਵਾਨ ਨਾਲ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਉਸ ਤੋਂ ਉਪਰੰਤ ਸੁੰਦਰ ਜਲੋ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਸ਼੍ਰੀ ਅਕਾਲ ਤੱਕ ਸਾਹਿਬ ਗੁਰਦਰਾ ਮੰਨਜੀਤ ਸਾਹਿਬ ਸੌਰੀ ਬੱਬਾ ਟੱਲ ਰਾਇ ਸਾਹਿਬ ਵਿਖੇ ਸੁੰਦਰ ਜਲੌਸ ਜਾਇਗੇ ਤੋਂ ਉਪਰੰਤ ਰਹਿਰਾ ਸਾਹਿਬ ਜੀ ਦੇ ਪਹਾੜ ਤੋਂ ਬਾਅਦ ਹੁਣ ਜਿਹੜਾ ਵਾ ਸੁੰਦਰ ਦੀਮ ਵਾਲਾ ਕੀਤੀ ਗਈ ਆ ਦੇਸੀ ਕਿਉ ਦੇ ਦੀਵੇ ਬੱਲੇ ਗਏ ਆ ਔਰ ਆਤਿਸ਼ਬਾਜੀ ਚਲਾਈ ਗਈ ਆ ਜਿਸ ਦਾ ਸੰਗਤਾਂ ਜਿਹੜੀਆਂ ਲੱਖਾਂ ਦੀ ਤਦਾਦ ਚ ਇਥੇ ਦਰਸ਼ਨ ਦੇਦਾਰੇ ਕਰਨ ਲਈ ਆਪਣੇ ਪਰਿਵਾਰਾਂ ਸਮੇਤ ਪਹੁੰਚੀਆਂ ਉਹਨਾਂ ਵੱਲੋਂ ਅਲੋਕਕ ਅਤਿਸ਼ਬਾਦੀਆ ਜਿਹੜਾ ਆਨੰਦ ਲੈ ਗਿਆ ਪਾਕਿਸਤਾਨ ਦੇ ਵਿੱਚ ਵੀ ਚੀਫ ਕਰਨੀ ਵਧੀਆ ਤੇ ਹੱਲਾ ਮਲਾਇਆ ਗਿਆ ਬਿਲਕੁਲ ਜੀ ਉੱਥੇ ਵੀ ਸਾਡੇ ਸਿੱਖ ਸ਼ਰਧਾਲੂ ਗਏ ਆ ਜਥੇਦਾਰ ਕੁਲਦੀਪ ਸਿੰਘ ਗੜਗਾਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹ ਵੀ ਉੱਥੇ ਪਹੁੰਚੇ ਸੰਗਤਾਂ ਦੇ ਨਾਲ ਪਰਵਦੀ ਪੱਦਰ ਤੇ ਜਿਹੜਾ ਵਾ ਉੱਥੇ ਰਾਤ ਨੂੰ ਜਿਹੜਾ ਵਾ 1 ਵਜੇ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਜਿਹੜਾ ਮਨਾਇਆ ਜਾਣਾ ਖੰਡਪਾਟ ਸਾਹਿਬ ਦੀ ਭੋਗ ਕਹਿੰਦੇ। ਜੀ ਅੱਜ ਕਿੰਨੀ ਕੀ ਸੰਗਤ ਕਿੰਦੀ ਕੀ ਨੋਟ ਜੀ ਕੋਈ ਹੈ ਆਈਡੀਆ ਜੀ। ਲੱਖਾਂ ਦੀ ਤਦਾਦ ਦੇ ਵਿੱਚ ਹੈ ਜੀ ਸਵੇਰ ਤੋਂ ਲੈ ਕੇ ਹੁਣ ਤੱਕ ਕਰ ਦੇਖ ਸਕਦੇ ਤੁਸੀਂ। ਸੰਗਤਾਂ ਨੇ ਜਿਹੜੀ ਹਾਜ਼ਰੀ ਭਰ ਕੇ ਆਪਣਾ ਜੀਵਨ ਸਮਰਪਿਤ ਕੀਤਾ।